ਖਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਖਬਰਦਾਰ ਰਹਿਣਾ ਜੀ, ਚੌਂਕੀ ਨਾਨਕਿਆਂ ਦੀ ਆਈ। ਬਈ ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ, ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ। ਅੱਜ ਕਿਸੇ ਨੂੰ ਸੌਣ ਨੀ ਦੇਣਾ, ਅੱਜ ਕਿਸੇ ਨੂੰ ਸੌਣ ਨੀ ਦੇਣਾ, ਮੰਜੇ ਕਰ ਦੋ ਪੁੱਠੇ। ਗਵਾਂਢੀਓ ਜਾਗਦੇ ਕਿ ਸੁੱਤੇ, ਗਵਾਂਢੀਓ ਜਾਗਦੇ ਕਿ ਸੁੱਤੇ। ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਮੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਬਈ ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਦਾਦਕੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੀਆਂ ਕੁੜੀਆਂ ਸੁੰਨ ਵੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ। ਨਾਨਕੀਆਂ ਆਪ ਤਾਂ ਆਈਆਂ ਬਣ ਠਣ ਕੇ, ਖਸਮ ਲਿਆਈਆਂ ਮੰਗ ਤਣ ਕੇ। ਆਪ ਤਾਂ ਆਈਆਂ ਬਣ ਠਣ ਕੇ, ਖਸਮ ਲਿਆਈਆਂ ਮੰਗ ਤਣ ਕੇ। ਮਾਮਾ ਸੌਂ ਗਿਆ ਗੋਲੀ ਦਾ ਫੱਕਾ ਮਾਰ ਕੇ, ਮਾਮੀ ਨੂੰ ਲੈ ਗਈ ਇੱਲ ਚੱਕ ਕੇ। ਮਾਮਾ ਸੌਂ ਗਿਆ ਗੋਲੀ ਦਾ ਫੱਕਾ ਮਾਰ ਕੇ, ਮਾਮੀ ਨੂੰ ਲੈ ਗਈ ਇੱਲ ਚੱਕ ਕੇ। ਬੋਲੀ ਮੈਨੂੰ ਆਉਂਦੀ ਨਹੀਂ ਓ ਜੋੜ ਜਾੜ ਕੇ ਪਾਊਂ, ਮੈਂ ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ, ਮੈਂ ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਊਂ। ਮੈਂ ਇਹਨਾਂ ਦਾਦਕਿਆਂ ਨੂੰ ਖੂੰਜੇ ਲਾ ਕੇ ਜਾਊਂ, ਮੈਂ ਇਹਨਾਂ ਦਾਦਕਿਆਂ ਨੂੰ ਖੂੰਜੇ ਲਾ ਕੇ ਜਾਊਂ। ਨਾਨਕੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਨਾਨਕੀਆਂ ਕੁੜੀਆਂ ਕਾਲੀਆਂ ਤੇ ਪੀਲੀਆਂ, ਦਾਦਕੀਆਂ ਕੁੜੀਆਂ ਗੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ, ਜਿਵੇਂ ਸ਼ੀਸ਼ ਮਹਿਲ ਦੀਆਂ ਮੋਰੀਆਂ ਨੇ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਨੱਚੋ ਨੱਚੋ ਨਾਨਕਿਓ ਪੂੰਛਾਂ ਤਾਂਹ ਕਰਕੇ, ਨੱਚੋ ਨੱਚੋ ਨਾਨਕਿਓ ਪੂੰਛਾਂ ਤਾਂਹ ਕਰਕੇ। ਮਾਮੀ ਦੇ ਸਿਰ ਤੇ ਮੁਰਗੇ ਦੀ ਕਲਗੀ ਲਾਲ ਰੰਗ ਦੀ, ਗਿੱਡਾਂ ਪੂੰਝਣ ਨੂੰ, ਹੋਏ ਗਿੱਡਾਂ ਪੂੰਝਣ ਨੂੰ ਛੜੇ ਤੋਂ ਰੁਮਾਲ ਮੰਗਦੀ, ਗਿੱਡਾਂ ਪੂੰਝਣ ਨੂੰ, ਗਿੱਡਾਂ ਪੂੰਝਣ ਨੂੰ ਛੜੇ ਤੋਂ ਰੁਮਾਲ ਮੰਗਦੀ, ਗਿੱਡਾਂ ਪੂੰਝਣ ਨੂੰ।
ਹੋਰ ਤਾਂ ਨਾਨਕੀਆਂ ਸਾਰੀਆਂ ਸੋਹਣੀਆਂ, ਹੋਰ ਤਾਂ ਨਾਨਕੀਆਂ ਸਾਰੀਆਂ ਸੋਹਣੀਆਂ, ਇੱਕੋ ਨਾਨਕੀ ਟੀਰੀ, ਪੈਸੇ ਦੀ ਇੱਕ ਵਿਕਦੀ। ਲੈ ਲੋ ਲਾਲ ਭਮੀਰੀ, ਪੈਸੇ ਦੀ ਇੱਕ ਵਿਕਦੀ। ਲੈ ਲੋ ਲਾਲ ਭਮੀਰੀ, ਪੈਸੇ ਦੀ ਇੱਕ ਵਿਕਦੀ। ਧਾਈਏ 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 ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਨਾਨਕੇ ਜਾਈਏ, ਧਰਤੀ ਪੱਟ ਸੁੱਟੀਏ। ਜਿੱਥੇ ਅਸੀਂ ਨਾਨਕੇ ਜਾਈਏ, ਧਰਤੀ ਪੱਟ ਸੁੱਟੀਏ।